ਅੱਜ ਅਸੀਂ ਇੱਥੇ ਮੱਤੇਨੰਗਲ ਦੇ ਵਿੱਚ ਕੈਂਪ ਲਗਾਇਆ ਹੈ। ਇਹ ਸਾਡਾ ਅੱਜ ਅਜਨਾਲੇ ਹਲਕੇ ਦਾ ਸੱਤਵਾਂ ਸੱਤਵਾਂ ਕੈਂਪ ਆ। ਤਿੰਨ ਹੋਰ ਨੇ, ਕੱਲ ਗਮਚੱਕ ਲਗਾ ਰਹੇ ਹਾਂ, ਉਸ ਤੋਂ ਬਾਅਦ ਸਾਰੰਗਦੇਵ ਤੇ ਫਿਰ ਕਤਰਾਈ ਕਲਾਂ, ਲਾਸਟ ਤਿੰਨ ਕੈਂਪ ਨੇ ਜਿਹੜੇ ਸਾਡੇ। ਤੇ ਇੱਥੇ ਅ, ਬਾਬਾ ਹੀਰਾ ਲਾਲ ਜੀ ਦਾ ਗੁਰਦੁਆਰਾ ਆ, ਸਾਡੀ ਮੱਤੇਨੰਗਲ ਦੀ ਟੀਮ ਵੀ ਹੈ ਨਾਲ ਸਾਰੇ। ਇੱਥੇ ਇੱਥੇ ਬਹੁਤ ਜ਼ਿਆਦਾ ਸਹਿਯੋਗ ਵੀ ਕੀਤਾ ਸਾਰਿਆਂ ਨੇ ਔਰ ਅਸੀਂ ਵੇਖ ਰਹੇ ਕਿ ਕਾਫੀ ਲੋਕ ਵੱਡੀ ਤਾਦਾਦ ਦੇ ਵਿੱਚ ਕੈਂਪ ਵਿੱਚ ਆਏ ਨੇ ਤੇ ਵਧੀਆ ਵਧੀਆ ਰਿਸਪੌਂਸ ਵਧੀਆ ਇੱਥੇ।
ਕਿੰਨਾ ਕੁ ਫਾਇਦਾ ਹੋਏਗਾ ਹਲਕੇ ਨੂੰ?
ਬਹੁਤ ਵੇਖੋ, ਬਹੁਤ ਵੱਡੀ ਗੱਲ ਹੈ। ਜਿੱਦਾਂ ਕਿ ਅਸੀਂ ਸਾਰੇ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਕਿ ਜੇ ਇਹ ਇੱਕ ਐਸੀ ਬਿਮਾਰੀ ਹੈ ਕਿ ਜੇ ਸਾਨੂੰ ਥੋੜੀ ਵੀ ਜਾਗਰੂਕਤਾ ਹੋਵੇ, ਅਸੀਂ ਇਹਦੇ ਤੋਂ ਬਚ ਵੀ ਸਕਦੇ ਹਾਂ ਔਰ ਪਤਾ ਚੱਲ ਜੇ ਤੇ ਅਸੀਂ ਇਹਦਾ ਇਲਾਜ ਵੀ ਕਰ ਸਕਦੇ ਹਾਂ, ਇਹਦਾ ਟ੍ਰੀਟਮੈਂਟ ਵੀ ਪੋਸੀਬਲ ਹੈ ਸਾਡੇ ਵਾਸਤੇ। ਐ ਨਹੀਂ ਕਿ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ ਕਿ ਹੁਣ ਜਿਹੜਾ ਆ ਕਿ ਇਸ ਚੀਜ਼ ਦਾ ਇਲਾਜ ਹੀ ਨਹੀਂ ਹੈਗਾ। ਪਤਾ ਲੱਗਣ ਦੀ ਦੇਰ ਹੈ। ਜੇ ਤੁਹਾਨੂੰ ਫਸਟ ਸਟੇਜ ਤੇ, ਇਨੀਸ਼ੀਅਲ ਸਟੇਜ ਤੇ ਡਿਟੈਕਟ ਹੋ ਜਾਂਦਾ ਹੈ ਤੇ ਬਹੁਤ ਜ਼ਿਆਦਾ ਚਾਂਸਸ ਨੇ ਕਿ ਇਹਦੇ ਇਹਦਾ ਕੋਈ ਨਾ ਕੋਈ ਕੋਈ ਨਾ ਕੋਈ ਰਸਤਾ ਨਿਕਲ ਆਉਂਦਾ ਹੈ। ਤੇ ਫਾਇਦਾ ਇਹ ਹੈ ਕਿ ਸਾਡੀ ਬਾਰਡਰ ਬੈਲਟ ਹੈ, ਪਛੜਿਆ ਹੋਇਆ ਇਲਾਕਾ ਆ, ਲੋਕ ਜਨਰਲੀ ਸਾਡੇ ਲੋਕ ਘਰੋਂ ਨਹੀਂ ਨਿਕਲਦੇ, ਕੋਈ ਡਾਕਟਰ ਕੋਲ ਜਾ ਕੇ ਨਹੀਂ ਕਹੇਗਾ ਕਿ ਮੇਰਾ ਟੈਸਟ ਕਰ ਦਿਓ ਆਪਣੇ ਆਪ। ਤੇ ਅਗਰ ਅਸੀਂ ਸਾਲ ਬਾਅਦ ਸਨਮ ਭਾਜੀ ਨੇ, ਸਾਡੇ ਵਰਲਡ ਕੈਂਸਰ ਕੇਅਰ ਦੇ ਐਮਬੈਸਡਰ, ਜਿਨ੍ਹਾਂ ਦੇ ਸਹਿਯੋਗ ਨਾਲ ਇੱਥੇ ਲਗਾ ਰਿਹਾ, ਅਗਰ ਸਾਲ ਬਾਅਦ ਅਸੀਂ ਇਹ ਉਪਰਾਲਾ ਕਰ ਲੈਂਦੇ ਹਾਂ ਤੇ ਉਹ ਸਾਡੇ ਵਾਸਤੇ, ਸਾਡੇ ਲੋਕਾਂ ਵਾਸਤੇ, ਸਾਡੀ ਕਮਿਊਨਿਟੀ ਵਾਸਤੇ, ਸੋਸਾਇਟੀ ਵਾਸਤੇ ਬਹੁਤ ਵੱਡੀ ਗੱਲ ਹੈ। ਅਗਰ ਅਸੀਂ ਕੈਂਸਰ ਮੁਕਤ ਆਪਣੀ ਸੁਸਾਇਟੀ ਕਰ ਲਈਏ, ਆਪਣਾ ਹਲਕਾ ਕਰ ਲਈਏ ਤੇ ਸਾਡੇ ਵਾਸਤੇ ਬਹੁਤ ਹੀ ਪ੍ਰਾਊਡ ਦੀ ਗੱਲ ਹੋਏਗੀ। ਅਸੀਂ ਜਿਹੜਾ ਆ ਵਰਲਡ ਕੈਂਸਰ ਕੇਅਰ ਦੇ ਡਾਕਟਰ ਕੁਲਵੰਤ ਹੋਣਾ ਦੇ, ਅ, ਸਨਮ ਭਾਜੀ ਹੋਣਾ ਦੇ ਅਸੀਂ ਇਸ ਇਸ ਵਾਸਤੇ ਬਹੁਤ ਧੰਨਵਾਦੀ ਹਾਂ ਕਿ ਸਾਡੇ ਇਸ ਏਰੀਏ ਨੂੰ, ਜਿੱਥੇ ਕੋਈ ਸਾਡੇ ਕੋਲ ਹਜੇ ਮੁੱਢਲਾ ਇਨਫਰਾਸਟ੍ਰਕਚਰ ਵੀ ਨਹੀਂ ਹੈਗਾ, ਅਗਰ ਉੱਥੇ ਅਸੀਂ ਇਹ ਮਾਡਰਨ ਟੈਕਨੋਲੋਜੀ ਦੇ ਨਾਲ ਅਗਰ ਅਸੀਂ ਕੈਂਪਸ ਲਗਾ ਰਹੇ ਹਾਂ ਔਰ ਇਹ ਮੁਹੱਈਆ ਕਰਵਾ ਰਹੇ ਹਾਂ, ਫ੍ਰੀ ਦਵਾਈਆਂ ਦੇ ਰਿਹਾ, ਦੇ ਪਾ ਰਿਹਾ, ਤੇ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਤੇ ਅਸੀਂ ਇਹ ਚਾਹੁੰਦੇ ਵੀ ਹਾਂ ਕਿ ਸਾਡਾ ਇਹ ਸਹਿਯੋਗ ਹਮੇਸ਼ਾ ਇੱਦਾਂ ਹੀ ਬਣਿਆ ਰਹੇ। ਸਨਮ ਭਾਜੀ, ਅਸੀਂ ਅਸੀਂ ਧੰਨਵਾਦੀ ਹਾਂ ਮੀਡੀਆ ਦੇ ਸਾਹਮਣੇ, ਸਾਡੀ ਸਾਰੀ ਟੀਮ ਆ, ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ ਔਰ ਸਾਡਾ ਹਲਕਾ, ਖਾਸ ਕਰਕੇ ਸਾਡੇ ਲੋਕ ਸਾਡੇ ਹਮੇਸ਼ਾ ਜਿਹੜਾ ਆ ਉਹਦੇ ਵਾਸਤੇ ਰਿਣੀ ਵੀ ਰਹਿਣਗੇ।
ਸੁਣਦੇ ਹੋ ਅੱਜ ਇਸ ਪਿੰਡ ਦੇ ਵਿੱਚ ਕੈਂਪ ਲਗਾਇਆ ਗਿਆ।
ਅ, ਸਭ ਤੋਂ ਪਹਿਲਾਂ ਤਾਂ ਮੈਂ ਜੀ ਅੱਜ ਗੁਰਪੁਰਬ ਦੀਆਂ ਅ, ਸਭ ਨੂੰ ਵਧਾਈਆਂ ਦਿੰਦਾ ਜੀ। ਤੇ ਅ, ਦੇਖੋ ਅੱਜ ਕਿੱਡੇ ਭਾਗਾਂ ਵਾਲੇ ਆਪਾਂ ਕਿ ਅਸੀਂ ਗੁਰੂ ਘਰ ਆਏ ਆ, ਸੰਗਤਾਂ gurbani ਵੀ ਸਰਵਣ ਕਰ ਰਹੀਆਂ ਗੁਰਪੁਰਬ ਵਾਲੇ ਦਿਨ ਤੇ ਨਾਲ ਨਾਲ ਆਪਣੇ ਚੈੱਕਅਪ ਵੀ ਕਰਵਾ ਰਹੀਆਂ ਆ ਤੇ ਦਵਾਈਆਂ ਦੇ ਲੰਗਰ ਵੀ ਲੱਗੇ ਆ। ਤੇ ਬਹੁਤ ਜਿੱਦਾਂ ਖੁਸ਼ੀ ਵਾਲਾ ਮੌਕਾ ਜੀ ਕਿ ਸਾਰੇ ਅਸੀਂ ਇੱਥੇ ਗੁਰਪੁਰਬ ਅੱਜ ਅੱਜ ਦਾ ਦਿਨ ਇਦਾਂ ਸਪੈਂਡ ਕਰ ਰਹੇ ਆ ਤੇ ਬਹੁਤ ਚੰਗਾ ਲੱਗ ਰਿਹਾ। ਤੇ ਅਸੀਂ ਧੰਨਵਾਦੀ ਆ ਸਾਡੇ ਮੰਤਰੀ ਸਾਹਿਬ ਤੇ ਭੈਣ ਜੀ ਅਮਨਦੀਪ ਜੀ, ਜਿਹੜੇ ਉਚੇਚੇ ਤੌਰ ਤੇ ਹਰ ਇੱਕ ਕੈਂਪ 'ਚ ਆਪ ਪਹੁੰਚ ਰਹੇ ਨੇ, ਤੇ ਸਰਪੰਚ ਸਾਹਿਬ ਨਾਲ ਨੇ, ਸਾਰੀ ਟੀਮ ਇਹਨਾਂ ਦੀ ਜਿੱਦਾਂ, ਤੇ ਬਹੁਤ ਇਹ ਸਹਿਯੋਗ ਦੇ ਰਹੇ ਨੇ। ਤੇ ਇਹਨਾਂ ਦੇ ਉਪਰਾਲੇ ਸਦਕਾ ਹੀ ਜਿਹੜਾ ਅੱਗੇ ਗਰਾਊਂਡ ਲੈਵਲ ਤੇ ਇੰਨੀ ਐਫਰਟਸ ਕਰ ਰਹੇ, ਕੰਮ ਕਰ ਰਹੇ ਆ, ਤੇ ਅ, ਸਾਨੂੰ ਬੜਾ ਚੰਗਾ ਲੱਗਦਾ ਜਦੋਂ ਇੰਨਾ ਜ਼ਿਆਦਾ ਅ, ਸਾਥ ਮਿਲਦਾ, ਤੇ ਇਹ ਸਾਨੂੰ ਹੋਰ ਮੋਟੀਵੇਟ ਕਰਦਾ ਕਿ ਹੋਰ ਵੱਧ ਚੜ ਕੇ ਕੰਮ ਕਰੀਏ ਤੇ ਆਉਣ ਵਾਲੇ ਟਾਈਮ 'ਚ ਆਪਾਂ ਲੋਕਾਂ ਦੀ ਹੋਰ ਸੇਵਾ ਕਰੀਏ।
ਹਾਂਜੀ, ਸਭ ਤੋਂ ਪਹਿਲਾਂ ਜੀ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸੰਗਤਾਂ ਬੜੀਆਂ ਗੁਰਦੁਆਰਾ ਸਾਹਿਬ ਵਿਖੇ, ਸਾਰਿਆਂ ਨੂੰ ਇਹਦੇ ਵਿੱਚ ਬਹੁਤ ਬਹੁਤ ਵਧਾਈਆਂ ਜੀ। ਉਸ ਤੋਂ ਬਾਅਦ ਜਿਵੇਂ ਕਿ ਮੈਡਮ ਅਮਨਦੀਪ ਹੋਣਾਂ ਵੀ ਦੱਸਿਆ ਕਿ ਇੱਕ ਬਹੁਤ ਵਧੀਆ ਉਪਰਾਲਾ ਆ, ਜਿਹੜਾ ਕਿ ਇਹ ਬਿਮਾਰੀ ਕੈਂਸਰ ਦੀ ਬਿਮਾਰੀ ਆ, ਇਹਦਾ ਲੋਕ ਚੈੱਕਅਪ ਕਰਾਉਣ ਤੋਂ ਬਹੁਤ ਗੁਰੇਜ਼ ਕਰਦੇ ਹਨ ਕਿਉਂਕਿ ਡਰਦੇ ਹਨ। ਦੂਸਰਾ ਕੋਈ ਫਾਈਨੈਂਸ਼ੀਅਲ ਵੀ ਇਹਨਾਂ ਦਾ ਲੋਕਾਂ ਦਾ ਜਿਹੜਾ ਵਾ ਉਹ ਬੇਸ ਵੀਕ ਹੈਗਾ, ਇਸ ਕਰਕੇ ਟੈਸਟ ਨਹੀਂ ਕਰਾਉਂਦੇ, ਮਹਿੰਗੇ ਟੈਸਟ ਨੇ। ਤੇ ਇਹ ਬਹੁਤ ਵਧੀਆ ਉਪਰਾਲਾ ਆ, ਇਹਦੇ ਵਿੱਚ ਇਹਦੇ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ ਜੀ, ਕਿਉਂਕਿ ਆਪਾਂ ਮਾਨਵ ਦੀ ਜਿਹੜੀ ਸੇਵਾ ਆ ਨਾ ਜੀ, ਗੁਰੂ gurbani ਵੀ ਕਹਿੰਦੀ ਹੈ ਮਾਨਵ ਦੀ ਸੇਵਾ ਜਿਹੜੀ ਹੈ ਸਭ ਤੋਂ ਵੱਡੀ ਆ। ਤੇ ਉਸੇ ਹੀ ਨਕਸ਼ਿਆਂ ਕਦਮਾਂ ਦੇ ਚੱਲਦਿਆਂ ਹੋਇਆ ਇਹ ਭਾਜੀ ਸੰਗਮ ਜੀ ਜੋ ਸੇਵਾ ਕਰ ਰਹੇ ਨੇ, ਅਸੀਂ ਇਹਨਾਂ ਦੇ ਸਦਾ ਹੀ ਰਿਣੀ ਰਵਾਂਗੇ, ਕਿਉਂਕਿ ਇਹ ਬਹੁਤ ਵੱਡਾ ਉਪਰਾਲਾ ਜਿੰਨਾ ਇਹਨਾਂ ਇਨਫਰਾਸਟ੍ਰਕਚਰ ਜਿਹੜਾ ਵਾ ਇਹ ਲਿਆਂਦਾ ਆ। ਮੈਂ ਹੁਣੇ ਗੱਲ ਕਰ ਰਿਹਾ ਸੀਗਾ, ਉਹ ਦੱਸ ਰਿਹਾ ਕਿ ਇੱਕ ਬੱਸ ਦੀ ਕੀਮਤ ਚਾਰ ਕਰੋੜ ਰੁਪਇਆ, ਤੁਸੀਂ ਦੇਖ ਲਓ ਵੀ ਕਿੰਨਾ ਜ਼ਿਆਦਾ ਪੈਸਾ ਜਿਹੜਾ ਲੱਗਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਅੱਗੇ ਕਿ ਇਹਨਾਂ ਦੇ ਉੱਤੇ ਸੰਗਮ ਹੋਣਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਇਸੇ ਤਰ੍ਹਾਂ ਹੀ ਇਹ ਸੰਗਤਾਂ ਦੀਆਂ ਸੇਵਾ ਕਰਦੇ ਰਹਿਣ, ਤਾਂ ਕਿ ਲੋਕਾਂ ਦੀਆਂ ਅਸੀਸਾਂ ਇਹਨਾਂ ਨੂੰ ਲੱਗਣ ਤੇ ਇਹ ਹੋਰ ਅ, ਜਿਹੜੀ ਹੈ ਦੁੱਗਣੀ ਤਰੱਕੀ ਕਰਨ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ।
ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.